ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਮਾਤਾ ਆਰਿਹਾ ਨੈਣਾ ਧਰਮਸ਼ਾਲਾ ਵਿਖੇ ਇੰਦਰ ਸੈਨ ਨੂੰ ਦਿੱਤੀ ਅੰਤਿਮ ਸ਼ਰਧਾਂਜਲੀ। ਕੁਝ ਦਿਨ ਪਹਿਲੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਸੀ ਪ੍ਰਧਾਨ ਇੰਦਰ ਸੈਨ ਦੀ ਅੰਤਿਮ ਸ਼ਰਧਾਂਜਲੀ ਦਿੱਤੀ ਗਈ। ਗੁਰੂ ਗਰੁੜ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਅਤੇ ਵਿਦਵਾਨ ਪੰਡਿਤਾਂ ਵੱਲੋਂ ਜੀਵਨ ਅਤੇ ਮਰਨ ਦੇ ਬਾਰੇ ਵਿਸਤਾਰ ਜਾਣਕਾਰੀ ਦਿੱਤੀ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਅਤੇ ਧਾਰਮਿਕ ਆਗੂਆਂ ਵੱਲੋਂ ਸ਼ਰਧਾ ਸੁਮਨ ਅਰਪਿਤ ਕੀਤੇ ਗਏ। ਇੰਦਰ ਸੈਨ ਆਪਣੇ ਪਿੱਛੇ ਪਿਤਾ ਕਸ਼ਮੀਰੀ ਲਾਲ, ਪਤਨੀ ਬਿੰਦਰ ਰਾਣੀ, ਭਾਈ ਰਜਿੰਦਰ ਕੁਮਾਰ, ਰਾਜਕੁਮਾਰ, ਪੁੱਤਰ ਸੌਰਵ, ਪੁੱਤਰ ਵਧੂ ਸੰਜਨਾ, ਭਤੀਜੇ ਸਾਹਿਲ ਸਾਂਦਲ, ਸੁਸ਼ੀਲ ਸਾਂਦਲ ਨੂੰ ਛੱਡ ਕੇ ਚਲੇ ਗਏ।
ਬੈਠੇ ਮੇਰੀਆਂ ਮਾਵਾਂ, ਭੈਣਾਂ, ਵੀਰੋ, ਬਜ਼ੁਰਗੋ, ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਹਰਮਨ ਪਿਆਰੇ ਛੋਟੇ ਵੀਰ ਇੰਦਰ ਸੈਨ ਜੀ ਦੀ ਅੰਤਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਹਜੇ ਸਮਾਂ ਨਹੀਂ ਸੀ ਜਾਣ ਦਾ, ਹਜੇ ਉਹਨਾਂ ਨੇ ਬਹੁਤ ਕੰਮ ਕਰਨੇ ਸੀ, ਪਰ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਸੀਂ ਸਿਰ ਝੁਕਾਉਣਾ ਪੈਂਦਾ ਹੈ। ਉਹਦਾ ਭਾਣਾ ਸਾਨੂੰ ਮਿੱਠਾ ਕਰਕੇ ਮੰਨਣਾ ਪੈਂਦਾ, ਚਾਹੇ ਕੱਚੀ ਵੱਢੇ, ਚਾਹੇ ਪੱਕੀ ਵੱਢੇ, ਜਿਹਾ ਚਿਰੀ ਲਿਖਿਆ ਤਿਹਾ ਹੁਕਮ।
ਸਤਿਕਾਰਯੋਗ ਜਿੰਨੇ ਵੀ ਰਿਸ਼ਤੇਦਾਰ, ਸੱਜਣ ਮਿੱਤਰ, ਭੈਣ ਭਾਈ ਆਏ ਨੇ, ਸਭ ਨੂੰ ਜੈ ਬਾਲਮੀਕ, ਹਰ ਹਰ ਬਾਲਮੀਕ। ਕਿਉਂ ਰੱਬ ਦਾ ਹੁਕਮ ਆ, ਰਾਣਾ ਰਉ ਨਾ ਕੋ ਰਹੀ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ, ਕੋਈ ਨਾ ਬੰਦੀ ਤੀਰ। ਪਰਮਾਤਮਾ ਨੇ ਜਿਸ ਨੂੰ ਜਿੰਨੀ ਸਵਾਸਾਂ ਦੀ ਪੂੰਜੀ ਦਿੱਤੀ ਆ, ਉਹਨੇ ਭੋਗ ਕੇ ਇਸ ਦੁਨੀਆ ਤੋਂ ਚਲੇ ਜਾਣਾ।
ਤੇ ਸਾਡੇ ਸ਼ਹਿਰ ਵਾਸਤੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਬਹੁਤ ਸਾਰੀਆਂ ਗੱਲਾਂ ਪ੍ਰਧਾਨ ਜੀ ਬਾਰੇ ਕਹੀਆਂ ਗਈਆਂ ਹਨ। ਇਹ ਗੱਲਾਂ ਹੀ ਯਾਦ ਰਹਿੰਦੀਆਂ ਹਨ ਸਮਾਜ ਦੇ ਵਿੱਚ। ਸਭ ਨੇ ਜਾਣਾ ਹੈ, ਕੋਈ ਇੱਥੇ ਸਥਾਈ ਰੂਪ ਵਿੱਚ ਟਿਕ ਨਹੀਂ ਜਾਣਾ। ਜੋ ਬੰਦਾ ਇੱਥੇ ਕੰਮ ਕਰਕੇ ਜਾਂਦਾ, ਉਹੀ ਯਾਦ ਰਹਿੰਦਾ। ਮੈਨੂੰ ਯਾਦ ਹੈ ਕਿ ਜਦੋਂ ਇਸ ਨੂੰ ਅਸੀਂ ਨੌਕਰੀ ਰੱਖਿਆ ਸੀ ਮਿਊਨਿਸਪਲ ਕਮੇਟੀ ਦੇ ਵਿੱਚ, ਤੇ ਇਹਨੇ ਦੋ ਗੱਲਾਂ ਮੈਨੂੰ ਕਹੀਆਂ ਸੀ। ਇਹਨਾਂ ਦੀ ਮਾਤਾ ਜੀ ਨਾਲ ਸੀ, ਮੈਨੂੰ ਕਹਿੰਦੇ, "ਐਮਐਲਏ ਸਾਹਿਬ, ਵੀ ਮੇਰਾ ਤੁਹਾਨੂੰ ਉਲਾਂਭਾ ਨਹੀਂ ਆਏਗਾ ਤੇ ਮੈਂ ਤੁਹਾਨੂੰ ਕਦੀ ਭੁੱਲਦਾ ਨਹੀਂ।"
ਜੁੜ ਬੈਠੀ ਸਾਧ ਸੰਗਤ ਜੀ, ਅੱਜ ਆਪਾਂ ਬਹੁਤ ਹੀ ਦੁਖਦਾਈ ਮਨ ਨਾਲ ਪ੍ਰਧਾਨ ਇੰਦਰ ਸੈਨ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਪ੍ਰਧਾਨ ਇੰਦਰ ਸੈਨ ਕੁਛ ਦੇਰ ਬਿਮਾਰ ਹੋਏ। ਇਸ ਤੋਂ ਵੀ ਪਹਿਲਾਂ, ਕਈ ਸਾਲ ਪਹਿਲਾਂ ਇੰਨੇ ਬਿਮਾਰ ਹੋ ਗਏ ਸੀ ਕਿ ਬਚਣਾ ਇਹ ਲੱਗਦਾ ਸੀ ਵੀ ਘੰਟਿਆਂ ਦੇ ਨੇ, ਪਰ ਹੁਣ ਉਹਨਾਂ ਦਾ ਜਾਣ ਦਾ ਕੋਈ ਗੱਲ ਨਹੀਂ ਸੀ ਕਿ ਉਹ ਇਸ ਤਰ੍ਹਾਂ ਚਲੇ ਜਾਣਗੇ। ਪ੍ਰਧਾਨ ਇੰਦਰ ਸੈਨ ਨੇ ਸ਼ਹਿਰੀ ਇਲਾਕਾ ਹੋਣ ਦੇ ਬਾਵਜੂਦ ਸਾਰੇ ਦੁਕਾਨਦਾਰ, ਸਾਰੇ ਰੇਹੜੀਆਂ ਵਾਲੇ, ਸਾਰੇ ਸ਼ਹਿਰ ਨਿਵਾਸੀ, ਸਾਰੀ ਉਹਨਾਂ ਦੀ ਬਰਾਦਰੀ ਉਹਨਾਂ ਦੀ ਪ੍ਰਸ਼ੰਸਾ ਕਰਦਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।